ਆਪਣੇ ਕਈ ਸਰੀਰ ਕਈ ਵਾਰੀ ਕਹਿੰਦੇ ਆ ਨਾ ਜੀ ਸਾਡੇ ਘਰ ਛਿੱਟੇ ਪੈ ਗਏ, ਜੀ ਸਾਡੇ ਕੱਪੜੇ ਕੱਟੇ ਗਏ, ਜੀ ਸਾਡੇ ਕੋਠੇ ਕਿਸੇ ਨੇ ਹੱਡੀ ਸੁੱਟੀ ਮੀਟ ਦੀ, ਜੀ ਸਾਡੇ ਘਰ ਕੁਝ ਕੀਤਾ ਕਿਸੇ ਨੇ, ਜੀ ਸਾਡੀ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ, ਵਰ ਬੰਨਿਆ, ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਜੀ, ਸਾਡਾ ਰਿਜ਼ਕ ਬੰਨਿਆ। ਕਲਗੀਧਰ ਪਾਤਸ਼ਾਹ ਕਹਿੰਦੇ ਜੇ ਤੇਰੇ ਕੋਲ ਚੌਪਈ ਸਾਹਿਬ ਦਾ ਧਨ ਏ ਤੇ ਇਹੋ ਜਿਹੇ ਡਰ ਤੇਰੇ ਨੇੜੇ ਨਹੀਂ ਆਉਣਗੇ। ਆਖੋ ਸਤਨਾਮ। ਇਹ ਜੋ ਜੰਤਰ ਮੰਤਰ ਤੰਤਰ ਜਿਨ੍ਹਾਂ ਰਾਹੀਂ ਜੇ ਕੁਝ ਐਸਾ ਹੁੰਦਾ ਵੀ ਏ ਤੇ ਉਹਦੇ ਵਾਸਤੇ ਹੈ ਜਿਨ੍ਹਾਂ ਦੇ ਕੋਲ ਬਾਣੀ ਦਾ ਧਨ ਨਹੀਂ। ਕਿਉਂਕਿ ਸੂਰਜ ਪ੍ਰਕਾਸ਼ ਲਿਖਿਆ ਜੇ, ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਜੇ ਪ੍ਰੇਤ ਦੈਂਤ ਬਲਵਾਨਾ। ਕਹਿੰਦੇ ਜਿਹੜੀ ਗੁਰੂ ਨਾਨਕ ਨੇ ਬਾਣੀ ਦੀ ਦਾਤ ਬਖਸ਼ੀ ਏ, ਇਹ ਸਭ ਜੰਤਰਾਂ ਮੰਤਰਾਂ ਤੰਤਰਾਂ ਤੋਂ ਉੱਤੇ ਹੈ। ਆਖੋ ਸਤਨਾਮ। ਇਹ ਸਭ ਇਹਨਾਂ ਚੀਜ਼ਾਂ ਤੋਂ ਉੱਤੇ ਹੈ। ਇਹਦਾ ਸੁੱਖ ਸਦੀਵੀ ਏ, ਦੂਸਰੀਆਂ ਚੀਜ਼ਾਂ ਦਾ ਸੁੱਖ ਚੰਦ ਸਮੇਂ ਲਈ ਹੈ, ਚੰਦ ਸਮੇਂ ਲਈ। ਕੋਈ ਵੀ ਇਸ ਬੰਨੇ ਭੱਜਦਾ ਜੰਤਰ ਮੰਤਰ ਤੰਤਰ ਵੱਲ। ਅੱਜ ਹੀ ਅਸੀਂ ਜਿਹੜੀ ਘਰ ਅਖਬਾਰ ਲਵਾਈ ਹੈ ਨਾ, ਕਈ ਵਾਰੀ ਅਖਬਾਰਾਂ 'ਚ ਇਸ਼ਤਿਹਾਰ ਭੇਜਦੇ ਲੋਕੀ, ਇੱਕ ਤੇ ਛਾਪ ਕੇ ਭੇਜਦੇ ਨੇ, ਕਈ ਵਾਰੀ ਵੈਸੇ ਵਿੱਚ ਪਾਇਆ ਹੁੰਦਾ। ਅੱਜ ਹੀ ਅਖਬਾਰ 'ਚ ਇਸ਼ਤਿਹਾਰ ਪਿਆ ਸੀ ਤੇ ਜਦੋਂ ਮੈਂ ਉਹਨੂੰ ਪੜ੍ਹਿਆ, ਇੱਕ ਬੰਨੇ ਹਿੰਦੀ ਸੀ, ਇੱਕ ਬੰਨੇ ਪੰਜਾਬੀ ਸੀ, ਤੇ ਉਹਦੇ ਤੇ ਲਿਖਿਆ ਸੀ ਉਦਾਸ ਹੋ ਗਏ ਹੋ, ਕਿਸੇ ਤਰ੍ਹਾਂ ਦੀ ਤਾਂਤਰਿਕ ਵਿਦਿਆ ਦੁਆਰਾ ਆਪਣਾ ਅੱਗਾ ਪਿੱਛਾ ਕੁਝ ਵੇਖਣਾ ਚਾਹੋ, ਸਾਨੂੰ ਫਲਾਣੇ ਪਤੇ ਤੇ ਦਰਸ਼ਨ। ਇਹ ਤਾਂਤਰਿਕ ਵਿਦਿਆ ਜਿਹੜੇ ਇਹਨਾਂ ਕੋਲ ਜਾਂਦੇ ਨੇ ਉਹ ਚੰਦ ਦਿਨਾਂ ਦੀ ਜਿਹੜੀ ਨਾ ਕਾਰਵਾਈ ਹੁੰਦੀ, ਸਦੀਵੀ ਸੁੱਖ ਨਹੀਂ ਇਹਦੇ 'ਚ, ਸਦੀਵੀ ਸੁੱਖ ਨਹੀਂ। ਕੇਵਲ ਜਨਰਲ ਨੌਲੇਜ ਲਈ ਦਾਸ ਇਹਨਾਂ 'ਚ ਵੀ ਚੰਦ ਦਿਨਾਂ ਲਈ ਜਨਰਲ ਨੌਲੇਜ ਲਈ ਵੜੀਦਾ। ਕੰਨਾਂ 'ਚ ਗੰਦਗੀ ਪਾਈ ਹੁੰਦੀ ਹੈ, ਗੰਦਗੀ। ਉਹ ਕੰਨਾਂ 'ਚ ਜਿਹੜੀ ਗੰਦਗੀ ਹੈ ਨਾ, ਉਹ ਕਣ ਤੇ ਹਵਾ ਦੇ ਕਣਾਂ ਦਾ ਤਲਕ ਹੈ, ਜੋ ਇਹਨਾਂ ਨੇ ਤਾਂਤਰਿਕ ਵਿਦਿਆ ਸਿੱਖੀ ਹੈ। ਉਹ ਕੰਨਾਂ ਦੀ ਗੰਦਗੀ ਦੁਆਰਾ ਤੇ ਹਵਾ ਦੇ ਕਣਾਂ ਦੁਆਰਾ ਨਾ ਆਏ ਹੋਏ ਜਗਿਆਸੂ ਦੀ ਗੱਲ ਜਿਹੜੀ ਨਾ ਉਹ ਅੰਦਰ ਦੀ ਤੱਤਾਂ ਦੁਆਰਾ ਉਹ ਕੰਨਾਂ ਆਪਣੇ 'ਚ ਬੁੱਝਦੇ ਨੇ, ਉਹ ਦੱਸਦੇ ਨੇ, ਪਰ ਸਦੀਵੀ ਸੁੱਖ ਨਹੀਂ ਦੇ ਸਕਦੇ।
ਸਦੀਵੀ ਸੁਖ ਬਾਣੀ ਵਿੱਚ। ਇਹ ਜੋ ਜੰਤਰ ਤੰਤਰ, ਇਸ ਤੋਂ ਵੱਡੀ ਗੱਲ ਤੇ ਨਹੀਂ ਹੈ। ਸੂਰਜ ਪ੍ਰਕਾਸ਼ ਲਿਖਿਆ ਕਿ ਇਹ ਚੀਜ਼ਾਂ ਹੈ ਨੇ, ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਜੇ ਪ੍ਰੇਤ ਦੈਂਤ ਬਲਵਾਨਾ। ਤੁਹਾਡੇ ਘਰ ਜਰਾ ਜਿਹਾ ਕੋਈ ਦੁੱਖ ਆਏਗਾ, ਤੁਹਾਨੂੰ ਘੱਟ ਤੋਂ ਘੱਟ ਪੰਜਾਹ ਬੰਦੇ ਰਾਏ ਦੇਣ ਵਾਲ ਆ ਜਾਣਗੇ, ਤੂੰ ਚੱਲ ਫਲਾਣੇ ਸਿਆਣੇ ਕੋਲ, ਉਹ ਫਲਾਣੀ ਵਿਦਿਆ। ਕਿਉਂ? ਉਹ ਚੰਦ ਦਿਨਾਂ ਲਈ ਆਪਣਾ ਉਸ ਤਾਂਤਰਿਕ ਵਿਦਿਆ ਨਾਲ ਪ੍ਰਭਾਵ ਪਾ ਸਕਦਾ, ਪਰ ਸਦੀਵੀ ਸੁੱਖ ਨਹੀਂ ਦੇ ਸਕਦਾ, ਸਦੀਵੀ। ਔਰ ਮਹਾਰਾਜ ਨੇ ਕਿਹਾ ਇਹ ਬਾਣੀ ਜਿਹੜੀ ਇਹ ਸਭ ਤੋਂ ਮਹਾਨ ਹੈ, ਸਦੀਵੀ ਸੁੱਖ ਇਹਦੇ ਵਿੱਚ ਹੈ, ਬਾਕੀ ਚੰਦ ਘੰਟਿਆਂ ਦੇ ਕ੍ਰਿਸ਼ਮੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹੋ ਜਿਹਾ ਸਮਾਂ ਆ ਜਾਏਗਾ, ਇਹੋ ਜਿਹੇ ਡਰ ਕਈਆਂ ਨੂੰ ਖਾਣਗੇ, ਲੇਕਿਨ ਜਿਹਦੇ ਪੱਲੇ ਚੌਪਈ ਸਾਹਿਬ ਦਾ ਧਨ ਹੈ ਉਹਦੇ ਕੋਲ, ਉਹਦੇ ਨੇੜੇ ਭਉ ਨਹੀਂ ਆਏਗਾ। ਦੂਖ ਦਰਦ ਭਉ ਨਿਕਟ ਨਾ ਤਿੰਨ ਨਰ ਕੇ ਰਹੇ। ਇਹ ਭਉ ਉਹਨਾਂ ਦੇ ਨਿਕਟ ਨਹੀਂ ਆਉਂਦਾ। ਤੁਸੀਂ ਅੱਗੇ ਵੀ ਇੱਕ ਕਥਾ ਸੁਣੀ ਸੀ ਵੀ ਜਿਹੜਾ ਅਹਿਮਦਗੜ੍ਹ ਸ਼ਹਿਰ ਹੈ, ਇਹ ਅਹਿਮਦ ਬਾਦਸ਼ਾਹ ਨੇ ਆਪਣੇ ਨਾਂ ਤੇ ਵਸਾਇਆ, ਤੇ ਇਹ ਸਾਰੇ ਸ਼ਹਿਰ ਦੀ ਚਾਰ ਦੀਵਾਰੀ ਕਰਨ ਡਿਆ ਸੀ ਵੀ ਮੈਂ ਸ਼ਹਿਰ ਵਸਾਉਣਾ। ਤੇ ਇੱਕ ਜਗ੍ਹਾ ਤੇ ਇੱਕ ਜੋਗੀ ਸੀ ਮਾਣਕਨਾਥ, ਉਹਦੀ ਕੁਟੀਆ ਸੀ, ਉਹ ਕੰਧ ਲੰਘਣੀ ਸੀ ਉਧਰ, ਉਹਦੀ ਕੁਟੀਆ ਦਾ ਰਸਤਾ ਬੰਦ ਹੁੰਦਾ ਸੀ। ਅਹਿਮਦ ਬਾਦਸ਼ਾਹ ਕਹਿੰਦਾ ਮੈਂ ਆਪਣੇ ਨਾਂ ਤੇ ਸ਼ਹਿਰ ਵਸਾਉਣਾ। ਤੇ ਇਹ ਜੋਗੀ ਮਾਣਕਨਾਥ ਤਾਂਤਰਿਕ ਵਿਦਿਆ ਸਿੱਖਿਆ ਸੀ। ਉਹ ਲਿਖਿਆ ਵੀ ਸਾਰਾ ਦਿਨ ਨਾ ਜੀ ਇਹਨੇ ਕੰਧੋਈ ਲੈ ਕੇ ਤੇ ਤੱਪੜੀ ਸੀਣੀ ਤੇ ਉਹ ਜਿਹੜਾ ਤਾਂਤਰਿਕ ਵਿਦਿਆ ਦਾ ਮੰਤਰ ਪੜ੍ਹਨਾ, ਇਹਦੀ ਇਹ ਵਿਦਿਆ। ਤੇ ਰਾਤ ਨੂੰ ਉਹ ਤੱਪੜੀ ਦਾ ਧਾਗਾ ਫੜਨਾ ਤੇ ਮੰਤਰ ਪੜ੍ਹਦੇ ਪੜ੍ਹਦੇ ਤੱਪੜੀ ਚੋਂ ਧਾਗਾ ਕੱਢਣਾ ਤੇ ਉਧਰ ਕੰਧ ਡਿੱਗ ਪੈਣੀ। ਇਹ ਤਾਂਤਰਿਕ ਵਿਦਿਆ। ਹੁਣ ਉਹ ਰਾਜੇ ਨੇ ਹੈਰਾਨ ਹੋਣਾ, ਨਾ ਹਨੇਰੀ ਆਈ ਨਾ ਮੀਂਹ ਆਇਆ, ਨਾ ਕਿਸੇ ਨੇ ਕੋਈ ਹਥੌੜੇ ਮਾਰੇ ਨੇ, ਕੰਧ ਡਿੱਗ ਪਈ। ਦੂਜੇ ਦਿਨ ਉਹਨੇ ਫੇਰ ਇਸ ਤਰ੍ਹਾਂ ਸਾਰਾ ਦਿਨ ਤੱਪੜੀ ਸੀਂਦਾ ਰਿਹਾ, ਤਾਂਤਰਿਕ ਵਿਦਿਆ। ਰਾਤ ਨੂੰ ਧਾਗਾ ਕੱਢਦੇ ਰਹਿਣਾ, ਉਧਰੋਂ ਕੰਧ ਡਿੱਗ ਪੈਣੀ, ਇਸ਼ਾਰਾ। ਜਦੋਂ ਰਾਜੇ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਇਹ ਮਾਣਕਨਾਥ ਜੋਗੀ ਏ, ਤਾਂਤਰਿਕ ਵਿਦਿਆ ਸਿੱਖਿਆ ਤੇ ਉਹਦੇ ਬਲ ਨਾਲ ਇਹ ਕਾਰਵਾਈ ਕਰ ਰਿਹਾ ਹੈ। ਗੱਲ ਤੇ ਬੜੀ ਲੰਬੀ ਏ, ਸਿਰਫ ਇਸ਼ਾਰਾ ਦੇ ਰਹੇ ਹਾਂ, ਤਾਂਤਰਿਕ ਵਿਦਿਆ ਕੁਝ ਦਿਨਾਂ ਲਈ ਸਾਹਮਣੇ ਕਮਾਲ ਵਿਖਾਉਂਦੀ, ਪਰ ਸਦੀਵੀ ਗੱਲ ਨਹੀਂ। ਕਹਿੰਦੇ ਇਸ ਜੋਗੀ ਨੂੰ ਅਹਿਮਦ ਬਾਦਸ਼ਾਹ ਨੇ ਕਮਜ਼ੋਰੀ ਲੱਭ ਕੇ ਐਸਾ ਕਾਬੂ ਕੀਤਾ ਸੀ ਕਿ ਹੱਥ ਜੋੜ ਜੋੜ ਕੇ ਇਹ ਆਪਣੀਆਂ ਭੁੱਲਾਂ ਇਹਨੇ ਬਖਸ਼ਾਈਆਂ ਤੇ ਆਖਿਆ ਸੀ ਕਿ ਐ ਰਾਜਾ, ਤੇਰੇ ਵੀ ਪਿਛਲੇ ਜਨਮ ਦੇ ਪੁੰਨ ਨੇ, ਇਸ ਲਈ ਤੂੰ ਸ਼ਹਿਰ ਵਸਾ। ਤੇ ਅਹਿਮਦ ਬਾਦਸ਼ਾਹ ਨੇ ਆਖਿਆ ਸੀ, ਐ ਜੋਗੀ, ਤੂੰ ਢਹਿ ਪਿਆ, ਇਸ ਲਈ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਇਸ ਜਿੱਥੇ ਤੇਰੀ ਕੁਟੀ ਹੈ, ਇਸ ਚੌਂਕ ਦਾ ਨਾਂ ਤੇਰੇ ਨਾਂ ਤੇ ਰੱਖਾਂਗਾ। ਅੱਜ ਵੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਚੌਂਕ ਮਾਣਕ ਨਾਥ। ਆਖੋ ਸਤਨਾਮ। ਇਹ ਮੈਂ ਇੱਕ ਬੇਨਤੀ ਕਰ ਰਿਹਾ, ਇਹ ਤਾਂਤਰਿਕ ਵਿਧੀ ਹੈ, ਲੇਕਿਨ ਇਹ ਬਾਬਾ ਨੰਦ ਸਿੰਘ ਜੀ ਦੇ ਵੇਲੇ ਦੀ ਪੜੋ ਆਨੰਦ ਚਮਤਕਾਰ, ਤੇ ਉੱਥੇ ਜ਼ਿਕਰ ਆਉਂਦਾ ਹੈ ਕਿ ਇੱਕ ਤਾਂਤਰਿਕ ਆ ਗਿਆ ਸੀ ਬਾਬਾ ਜੀ ਕੋਲ, ਤੇ ਉਹਨੇ ਆ ਕੇ ਮੂੰਹ 'ਚ ਇਸ ਤਰ੍ਹਾਂ ਇਸ ਤਰ੍ਹਾਂ ਕੁਝ ਆਪਣਾ ਪੜ੍ਹਿਆ ਕਿ ਦੋ ਘੰਟੇ ਬਾਅਦ ਬਾਬਾ ਜੀ ਦਾ ਸਰੀਰ ਥੋੜ੍ਹਾ ਢਿੱਲਾ ਹੋ ਗਿਆ ਸੀ। ਤੇ ਬਾਬਾ ਜੀ ਨੇ ਪਤਾ ਕੀ ਕਿਹਾ ਸੀ ਸਾਰੇ ਸੇਵਾਦਾਰਾਂ ਨੂੰ? ਕਹਿਣ ਲੱਗੇ ਜਿਹੜੇ ਦਰਖਤ ਥੱਲੇ ਜਗ੍ਹਾ ਮਿਲਦੀ ਏ ਬਹਿ ਕੇ ਸੁਖਮਨੀ ਸਾਹਿਬ ਦੇ ਦੋ ਦੋ ਪਾਠ ਕਰੋ। ਆਖੋ ਸਤਨਾਮ। ਜਦੋਂ ਦੋ ਦੋ ਪਾਠ ਸੁਖਮਨੀ ਸਾਹਿਬ ਕੀਤੇ, ਉਹ ਸਰੀਰ ਨਵਾਂ ਨਿਰੋਆ। ਇਸ਼ਾਰਾ ਲੈਣਾ। ਗੁਰਬਾਣੀ ਇਹਦੇ ਤੋਂ ਉੱਚੀ ਹੈ। ਗੁਰਬਾਣੀ ਸਦੀਵੀ ਸੁਖ ਦਿੰਦੀ। ਕਲਗੀਧਰ ਪਾਤਸ਼ਾਹ ਕਹਿੰਦੇ ਜਿਹਦੇ ਪੱਲੇ ਚੌਪਈ ਸਾਹਿਬ ਦਾ ਧਨ ਏ, ਉਹਦੇ ਨੇੜੇ ਇਹੋ ਜਿਹੇ ਭਾਉ ਨਹੀਂ ਆਉਂਦੇ। ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ। ਆਪਣੇ ਅੰਮ੍ਰਿਤਸਰ ਦਾ ਚਾਂਸ ਹੈ ਕਿ ਇੱਕ ਗੁਰਮੁਖ ਨੂੰ ਕੋਈ ਲੈ ਗਿਆ ਸੀ ਵੀ ਸਾਡੇ ਘਰ ਦੇ ਨਾਲ, ਸਾਡੇ ਘਰ ਦੇ ਨਾਲ ਤਾਂਤਰਿਕ ਕੋਈ ਆਇਆ ਤੇ ਤੂੰ ਵੀ ਲਾਭ ਲੈ ਲੈ। ਉਹ ਜਦੋਂ ਗੁਰਸਿੱਖ ਚਲਾ ਗਿਆ ਤੇ ਗੁਰਸਿੱਖ ਨੇ ਜਾ ਕੇ ਤਾਂਤਰਿਕ ਨੂੰ ਆਖਿਆ ਕਿ ਤਾਂਤਰਿਕ ਜੀ ਵਿਆਹ ਕਰਾਇਆ? ਕਹਿੰਦਾ ਨਹੀਂ। ਤੇ ਉਹ ਗੁਰਸਿੱਖ ਕਹਿਣ ਲੱਗਾ ਵੀ ਕਾਰੋਬਾਰ ਕਰਦੇ ਹੋ ਤਾਂਤਰਿਕ ਨੂੰ, ਕੋਈ ਕਿਰਤ ਦੁਕਾਨਦਾਰੀ? ਕਹਿੰਦਾ ਨਹੀਂ। ਤੇ ਗੁਰਸਿੱਖ ਨੇ ਉਸ ਤਾਂਤਰਿਕ ਨੂੰ ਆਖਿਆ ਕਿ ਐ ਤਾਂਤਰਿਕ ਜੀ, ਘਰ-ਬਾਰ ਵੀ ਛੱਡਿਆ, ਵਿਆਹ ਵੀ ਨਹੀਂ ਕਰਾਇਆ, ਗ੍ਰਸਤੀ ਦਾ ਵੀ ਤਿਆਗ ਕੀਤਾ, ਕਿਰਤ ਦਾ ਵੀ ਤਿਆਗ ਕੀਤਾ, ਤੇ ਆਕੀ ਦੁਨੀਆ ਨੂੰ ਭਟਕਾ ਰਹੇ ਹੋ। ਜੇ ਇੰਨਾ ਤਿਆਗ ਕੀਤਾ ਤੇ ਆਪ ਜਪੋ ਅਵਰੈ ਨਾਮ ਜਪਾਵੋ, ਦੁਨੀਆ ਨੂੰ ਨਾਮ ਨਾਲ ਜੋੜੋ। ਆ ਕੀ ਪੁੱਠੇ ਸਿੱਧੇ ਰਾਹ ਪਾ ਰਹੇ ਹੋ? ਆ ਤੁਹਾਡੇ ਅੰਮ੍ਰਿਤਸਰ 'ਚ ਲਾਈਨਾਂ ਲੱਗੀਆਂ ਪਈਆਂ। ਜੇ ਫਲੱਸ਼ ਇੱਧਰ ਬਣਾਓਗੇ ਤੇ ਤੁਹਾਡਾ ਨੁਕਸਾਨ ਹੋ ਜਾਏਗਾ, ਜੇ ਇੱਧਰ ਬਣਾਓਗੇ ਤੇ ਲਾਭ ਹੋ ਜਾਏਗਾ। ਆਖੋ ਸਤਨਾਮ। ਜੇ ਤੁਸੀਂ ਪ੍ਰਕਾਸ਼ ਗੁਰੂ ਸਾਹਿਬ ਦਾ ਇੰਜ ਕਰੋਗੇ ਤੇ ਇਹ ਹੋ ਜਾਏਗਾ, ਜੇ ਇੰਜ ਕਰੋਗੇ ਤੇ ਇਹ ਹੋ ਜਾਏਗਾ। ਉਹ ਮੈਨੂੰ ਵੀ ਮਿਲੇ ਤੇ ਮੈਂ ਕਿਹਾ ਦਰਬਾਰ ਸਾਹਿਬ ਚੱਲ ਜਾਓ, ਦਰਬਾਰ ਸਾਹਿਬ ਜਾਈਏ ਨਾ ਤੇ ਜਿਹੜਾ ਅੰਦਰ ਪ੍ਰਕਾਸ਼ ਹੈ ਉਹ ਐਸ ਰੁੱਖ ਹੈ, ਇਸ਼ਾਰਾ ਲੈਣਾ। ਜਿਹੜਾ ਉੱਤੇ ਜਾ ਕੇ ਪ੍ਰਕਾਸ਼ ਹੈ ਉਹ ਐਸ ਰੁੱਖ ਹੈ, ਜਿਹੜਾ ਅਕਾਲ ਤਖਤ ਤੇ ਪ੍ਰਕਾਸ਼ ਹੈ ਉਹ ਐਸ ਰੁੱਖ ਹੈ। ਮੈਂ ਕਿਹਾ ਫੇਰ ਆਖੋ ਸਤਨਾਮ। ਜਿਹੜਾ ਬਾਬਾ ਬੁੱਢਾ ਜੀ ਦੀ ਬੇਰ ਵੱਲ ਪ੍ਰਕਾਸ਼ ਉਹ ਐਸ ਰੁੱਖ ਹੈ।
ਮੈਂ ਕਿਹਾ ਉੱਥੇ ਕੀ ਕਰੋਗੇ? ਸਿੱਖ ਦੇ ਤੇ ਤਿੰਨ ਕੇਂਦਰ ਨੇ ਨਾ, ਗੁਰੂ ਰਾਮਦਾਸ ਦਾ ਦਰ ਤੇ ਸ੍ਰੀ ਅਕਾਲ ਤਖਤ ਸਾਹਿਬ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਦੂਜਾ ਕੇਂਦਰ ਅਕਾਲ ਤਖਤ ਸਾਹਿਬ ਤੇ ਤੀਜਾ ਕੇਂਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ। ਇਸ਼ਾਰਾ, ਕਈ ਤਾਂਤਰਿਕ ਨੇ ਨਰੋਲ ਤਾਂਤਰਿਕ, ਕਈ ਤਾਂਤਰਿਕ ਨੇ ਕਿ ਚੋਲਾ ਪਾਇਆ, ਇੱਕ ਅੱਧਾ ਪਾਠ ਵੀ ਦੱਸ ਦਿੰਦੇ ਨੇ ਬਾਣੀ ਦਾ ਵੀ ਚੋਲਾ ਸਾਡਾ ਉਹ ਨਜ਼ਰ ਆਵੇ ਤੇ ਵਿੱਚ ਗੱਲ ਦੂਸਰੀ ਹੈ। ਕਿਉਂ ਵਪਾਰ ਚੱਲਦਾ ਨਾ ਇੰਜ, ਭੇਸ ਇਹ ਬਣਾਇਆ, ਇੱਕ ਅੱਧਾ ਅਖੰਡ ਪਾਠ ਕਰਾਓ, ਦੂਜਾ ਵਪਾਰ ਦੂਜਾ ਅੰਦਰੋਂ ਨਾਲ ਮਾੜਾ ਮੋਟਾ ਇਹ ਵੀ ਦੱਸ ਦਿੰਦੇ ਨੇ ਵੀ ਸਾਡਾ ਕੰਮ ਤੁਰਿਆ ਰਵੇ। ਚੋਲਾ ਇਹ ਅਨੇਕਾਂ ਧਰਮ ਦੁਨੀਆ ਤੇ ਵੇਖਦੇ ਹੋ ਤੁਸੀਂ, ਪਰ ਚੋਲਾ ਜਿਹੜਾ ਉਹਨਾਂ ਦੇ ਮੁਖੀਆਂ ਦਾ ਉਹ ਸਿੱਖਾਂ ਵਰਗਾ। ਆਖੋ ਸਤਨਾਮ। ਚੋਲਾ ਇਹ ਕਈ ਵਾਰੀ ਕਈਆਂ ਦੇ ਅੰਦਰ ਗੁਰਮਤ ਨਹੀਂ ਹੁੰਦੀ, ਪਰ ਉਤਲਾ ਚੋਲਾ ਗੁਰਮਤ ਦਾ ਪਾਇਆ ਹੁੰਦਾ ਕਾਰੋਬਾਰ ਚਲਾਉਣ ਲਈ। ਇੱਕ ਨੇ ਨਰੋਲ, ਇਹ ਸਾਡੇ ਅੰਮ੍ਰਿਤਸਰ ਦੀ ਗੱਲ ਏ ਵੀ ਉਹ ਗੁਰਸਿੱਖ ਨੇ ਕਿਹਾ ਤਾਂਤਰਿਕ ਨੂੰ, ਕਿਰਤ ਕਰਦੇ ਹੋ ਨਹੀਂ, ਵਿਆਹ ਕਰਾਇਆ ਨਹੀਂ, ਤੇ ਉਹਨੇ ਕਹਿਤਾ ਵੀ ਜੇ ਸਭ ਕੁਝ ਛੱਡਿਆ ਤੇ ਕੀ ਦੁਨੀਆ ਨੂੰ ਭਟਕਾ ਰਹੇ ਹੋ, ਜੇ ਐਡਾ ਤਿਆਗ ਵੀ ਕੀਤਾ ਤੇ ਆਪ ਜਪੋ ਅਵਰੈ ਨਾਮ ਜਪਾਵੋ। ਉਹ ਦਸ ਪੰਦਰਾਂ ਸਰੀਰ ਬੈਠੇ ਸੀ, ਉਹਨੂੰ ਗੁੱਸਾ ਚੜ ਗਿਆ ਤਾਂਤਰਿਕ ਨੂੰ। ਉਹ ਤਾਂਤਰਿਕ ਕੀ ਕਹਿਣ ਲੱਗਾ? ਕਹਿਣ ਲੱਗਾ ਮੈਂ ਆਪਣੀ ਤਾਂਤਰਿਕ ਵਿਦਿਆ ਨਾਲ ਹੁਣੇ ਤੈਨੂੰ ਦੱਸਣਾ। ਉਹਨੇ ਮੂੰਹ 'ਚ ਸ਼ੁਰੂ ਕਰਤਾ ਪੜ੍ਹਨਾ ਆਪਣਾ ਤਾਂਤਰਿਕ ਦਾ ਮੰਤਰ। ਗੁਰਸਿੱਖ ਸਾਹਮਣੇ ਬੈਠਾ, ਚੰਦ ਸਕਿੰਟਾਂ ਲਈ ਮਨ ਡਰ ਚ ਆਇਆ ਵੀ ਇਹ ਕੀ ਪੰਗਾ ਪਾ ਬੈਠੇ। ਆਖੋ ਸਤਨਾਮ। ਵੀ ਇਹਨੂੰ ਚੰਗੀ ਗੱਲ ਹੀ ਕਹੀਏ ਵੀ ਆਪ ਜਪ ਤੇ ਦੂਜਿਆਂ ਨੂੰ ਜਪਾ, ਵੀ ਕਿੱਥੇ ਪਿਆ ਤੂੰ, ਕਿੱਥੇ ਫਸ ਗਿਆ। ਐਡਾ ਤਿਆਗ ਕਰਕੇ ਵੀ ਦੁਨੀਆ ਨੂੰ ਜੇ ਨਾਮ ਨਾਲ ਸੱਚ ਨਾਲ ਨਾ ਜੋੜਿਆ। ਕੁਝ ਚਿੰਤਾ ਲਈ ਤੇ ਮਨ ਆਇਆ ਭਾਉ ਵਿੱਚ, ਲੇਕਿਨ ਉਹ ਜਿਹੜਾ ਤਾਂਤਰਿਕ ਹੈ ਨਾ, ਜਦੋਂ ਉਹਨੇ ਆਪਣਾ ਮੰਤਰ ਪੜ੍ਹਨਾ ਸ਼ੁਰੂ ਕੀਤਾ ਕਿ ਹੁਣੇ ਹੀ ਇਹਨੂੰ ਮੈਂ ਪਗਲਾ ਜਿਹਾ ਬਣਾ ਦਿਆਂਗਾ, ਪਜਲ ਕਰ ਦਿਆਂਗਾ, ਪਗਲਾ ਬਣਾ ਦਿਆਂਗਾ, ਉੱਪਰ ਥੱਲੇ ਦੀਆਂ ਗੱਲਾਂ ਆਲਤੂ ਫਾਲਤੂ ਬੋਲਣ ਲੱਗ ਪਏਗਾ, ਹੁਣੇ ਹੀ ਆਪਣੇ ਮੰਤਰ ਨਾਲ ਇਹਦੇ ਦਿਮਾਗ ਨੂੰ ਹਿਲਾ ਦਿਆਂਗਾ। ਲੇਕਿਨ ਜਦੋਂ ਦੋ ਮਿੰਟ ਬੀਤੇ, ਪੰਜ ਮਿੰਟ ਬੀਤੇ, ਸੱਤ ਮਿੰਟ ਬੀਤੇ, ਅੱਠ ਮਿੰਟ ਬੀਤੇ, ਤੇ ਤਾਂਤਰਿਕ ਹੱਥ ਜੋੜ ਕੇ ਗੁਰਸਿੱਖ ਨੂੰ ਕਹਿੰਦਾ ਕਹਿੰਦਾ ਸੱਚ ਦੱਸ ਕੀ ਕਰ ਰਿਹਾ ਹੈ? ਆਖੋ ਸਤਨਾਮ। ਉਹ ਕਹਿੰਦਾ ਮੈਨੂੰ ਤੇ ਕੋਈ ਮੰਤਰ ਮੰਤਰ ਕੋਈ ਹੋਰ ਆਉਂਦੇ ਨਹੀਂ, ਤੂੰ ਪਤਾ ਨਹੀਂ ਕੀ ਪੜ੍ਹ ਰਿਹਾ ਤੇ ਮੇਰੇ ਤੇ ਕਰ ਰਿਹਾ ਕਾਰਵਾਈ, ਲੇਕਿਨ ਮੈਨੂੰ ਪੁੱਛਦਾ ਜੇ ਕੀ ਕਰ ਰਿਹਾ ਤੇ ਮੈਂ ਤੇ ਕੇਵਲ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਚੌਪਈ ਸਾਹਿਬ ਪੜ੍ਹ ਰਿਹਾ। ਆਖੋ ਸਤਨਾਮ। ਮੈਂ ਚੌਪਈ ਸਾਹਿਬ ਪੜ੍ਹ ਰਿਹਾ ਤੇ ਉਸ ਤਾਂਤਰਿਕ ਦੇ ਬਚਨ ਸੀ, ਜੋ ਮੈਂ ਮੰਤਰ ਪੜ੍ਹ ਕੇ ਤੇਰੇ ਵੱਲ ਵਾਰ ਕਰ ਰਿਹਾ ਸਾਂ, ਜਿਹੜੀ ਤੂੰ ਚੌਪਈ ਸਾਹਿਬ ਪੜ੍ਹ ਰਿਹਾ, ਤੇਰੇ ਤੇ ਮੇਰੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਆਖੋ ਸਤਨਾਮ, ਜਿਹੜੇ ਗੁਰਸਿੱਖ ਦੀ ਰਾਖੀ ਕਰ ਰਹੇ ਨੇ।
ਇਹ ਚੌਪਈ ਸਾਹਿਬ ਜੀ ਦਾ ਧਨ ਜਿਹਦੇ ਕੋਲ ਏ, ਮਹਾਰਾਜ ਕਹਿੰਦੇ ਉਹਦੇ ਨੇੜੇ ਡਰ ਵੀ ਨਹੀਂ ਰਹਿੰਦੇ। ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ। ਅੱਜ ਇਹ ਪ੍ਰਚਾਰ ਦੀ ਬਹੁਤ ਲੋੜ ਜੇ, ਕਿਉਂ ਹਰ ਆਦਮੀ ਇੱਕਦਮ ਤਾਜ਼ਾ ਤਾਜ਼ਾ ਕੰਮ ਚਾਹੁੰਦਾ, ਫਟਾਫਟ। ਉਹ ਇੱਕਦਮ ਤਾਜ਼ਾ ਤਾਜ਼ਾ ਇਹ ਵਿਖਾਉਂਦੇ ਨੇ, ਲੇਕਿਨ ਸਦੀਵੀ ਸੁੱਖ ਨਹੀਂ ਇਹਦੇ ਵਿੱਚ। ਸਦੀਵੀ ਸੁੱਖ ਬਾਣੀ ਵਿੱਚ, ਗੁਰਬਾਣੀ ਵਿੱਚ, ਇਹ ਅੰਦਰਲੀ ਅਵਸਥਾ ਬਣਾਉਂਦੀ ਹੈ। ਨਾਲ ਧੰਨ ਗੁਰੂ ਕਲਗੀਧਰ ਪਾਤਸ਼ਾਹ ਚੌਪਈ ਸਾਹਿਬ ਜੀ ਦੀ ਬਖਸ਼ਿਸ਼ ਦੱਸਦੇ ਨੇ, ਕਹਿੰਦੇ ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੇ। ਕਹਿੰਦੇ ਡਰ ਵੀ ਇਹੋ ਜੇ ਟੂਣੇ ਜੰਤਰ ਮੰਤਰ ਨਹੀਂ ਰਹਿੰਦੇ ਜਿਹਦੇ ਪੱਲੇ ਚੌਪਈ ਸਾਹਿਬ ਜੀ ਦਾ ਧਨ ਹੈ। ਸਾਧ ਸੰਗਤ।